ਅਠਾਰਾਂ ਸਾਲ ਦੀ ਇੱਕ ਛੋਟੀ ਜਿਹੀ ਕੁੜੀ ਦਾ ਵਿਆਹ ਕੀਤਾ ਜਾਂਦਾ ਹੈ। ਵਿਆਹ ਤੋਂ ਦੋ ਸਾਲਾਂ ਦੇ ਬਾਅਦ ਹੀ ਉਸ ਦੇ ਨਾਲ ਇੱਕ ਅਜਿਹਾ ਹਾਦਸਾ ਹੁੰਦਾ ਹੈ ਕਿ ਡਾਕਟਰ ਕਹਿੰਦੇ ਨੇ ਕਿ ਹੁਣ ਉਹ ਸਾਰੀ ਉਮਰ ਦੇ ਲਈ ਚੱਲ ਫਿਰ ਨਹੀਂ ਸਕਦੀ ਤੇ ਨਾ ਹੀ ਕਦੇ ਵੀ ਕਿਸੇ ਬੱਚੇ ਦੀ ਮਾਂ ਬਣ ਸਕਦੀ ਹੈ। ਇਸ ਸਮੇਂ ਦੇ ਵਿੱਚ ਜਦੋਂ ਉਸ ਨੂੰ ਸਭ ਤੋਂ ਵੱਧ ਆਪਣੇ ਹਮਸਫਰ ਦੇ ਸਾਥ ਦੀ ਜ਼ਰੂਰਤ ਸੀ, ਉਸ ਦਾ ਹਮਸਫਰ ਵੀ ਉਸ ਨੂੰ ਛੱਡ ਦਿੰਦਾ ਹੈ। ਸਾਰੇ ਪਾਸਿਓਂ ਧੋਖਾ ਖਾਣ ਵਾਲੀ ਕੁੜੀ ਕਿਵੇਂ ਬਣ ਜਾਂਦੀ ਹੈ ਪਾਕਿਸਤਾਨ ਦੀ ਆਇਰਨ ਲੇਡੀ? ਅੱਜ ਦੀ ਸਪੈਸ਼ਲ ਸਟੋਰੀ ਵਿੱਚ ਇਸੇ ਬਾਰੇ ਗੱਲ ਕਰਾਂਗੇ। ਤੁਸੀਂ ਦੇਖ ਰਹੇ ਹੋ RD Productions ਚੈਨਲ, ਮੈਂ ਹਾਂ ਰੀਨਾ, ਤੇ ਇਹੋ ਜਿਹੀਆਂ ਸੱਚੀਆਂ ਕਹਾਣੀਆਂ ਤੇ ਘਟਨਾਵਾਂ ਜਾਣਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਅੱਜ ਦੀ ਸਪੈਸ਼ਲ ਸਟੋਰੀ ਵਿੱਚ ਅਸੀਂ ਗੱਲ ਕਰਾਂਗੇ ਪਾਕਿਸਤਾਨ ਦੀ Muniba Mazari ਦੀ। Muniba Mazari ਇੱਕ ਅਜਿਹੀ ਕੁੜੀ ਜਿਸ ਦਾ ਜਨਮ ਹੁੰਦਾ ਹੈ ਦੱਖਣੀ ਪੰਜਾਬ ਦੇ ਵਿੱਚ ਤਿੰਨ ਮਾਰਚ ਉੱਨੀ ਸੌ ਸਤਾਸੀ ਨੂੰ। ਅਠਾਰਾਂ ਸਾਲ ਦੀ ਉਮਰ ਵਿੱਚ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਦੋ ਸਾਲਾਂ ਦੇ ਬਾਅਦ ਹੀ ਉਸ ਦੇ ਨਾਲ ਇੱਕ ਹਾਦਸਾ ਹੁੰਦਾ ਹੈ। ਹੁੰਦਾ ਕੀ ਹੈ, ਉਹ ਤੇ ਉਸ ਦੇ ਹਮਸਫਰ ਇੱਕ ਕਾਰ 'ਚ ਬੈਠ ਕੇ ਕਿਤੇ ਜਾ ਰਹੇ ਹੁੰਦੇ ਨੇ। ਰਾਹ ਦੇ ਵਿੱਚ ਉਹਨਾਂ ਦੇ ਪਤੀ ਦੀ ਅੱਖ ਲੱਗ ਜਾਂਦੀ ਹੈ ਤੇ ਉਹਨਾਂ ਦੀ ਕਾਰ ਦੁਰਘਟਨਾਗ੍ਰਸਤ ਹੋ ਜਾਂਦੀ ਹੈ। ਜਿਵੇਂ ਤਿਵੇਂ ਕਰਕੇ ਉਹਨਾਂ ਦਾ ਪਤੀ ਤਾਂ ਕਾਰ ਵਿੱਚੋਂ ਨਿਕਲ ਜਾਂਦਾ ਹੈ, ਪਰ ਮੁਨੀਬਾ ਕਾਰ ਵਿੱਚ ਬੁਰੀ ਤਰੀਕੇ ਦੇ ਨਾਲ ਫਸ ਜਾਂਦੀ ਹੈ। ਇੰਨੀ ਜ਼ਿਆਦਾ ਜ਼ਖਮੀ ਹੋ ਚੁੱਕੀ ਹੁੰਦੀ ਹੈ ਕਿ ਦੇਖ ਕੇ ਲੱਗਦਾ ਹੈ ਕਿ ਸ਼ਾਇਦ ਉਹ ਮਰ ਚੁੱਕੀ ਹੈ। ਉਸ ਨੂੰ ਕਾਰ ਵਿੱਚੋਂ ਕੱਢਿਆ ਜਾਂਦਾ ਹੈ। ਉਹ ਇਲਾਕਾ ਅਜਿਹਾ ਸੀ ਕਿ ਨੇੜੇ ਤੇੜੇ ਕੋਈ ਵੀ ਹਸਪਤਾਲ ਨਹੀਂ ਸੀ। ਤਿੰਨ ਘੰਟਿਆਂ ਦੀ ਮਿਹਨਤ ਤੋਂ ਬਾਅਦ, ਜੱਦੋ-ਜਹਿਦ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕੀਤਾ ਜਾਂਦਾ ਹੈ। ਇਸ ਪੂਰੇ ਹਾਦਸੇ ਦੇ ਵਿੱਚ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀ ਹੈ। ਉਸ ਦੀਆਂ ਬਾਹਾਂ ਟੁੱਟ ਜਾਂਦੀਆਂ ਨੇ, ਪਸਲੀਆਂ ਟੁੱਟ ਜਾਂਦੀਆਂ ਨੇ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਵੱਜਦੀ ਹੈ। ਤੇ ਇੱਕ ਦਿਨ ਡਾਕਟਰ ਆ ਕੇ ਦੱਸਦੇ ਨੇ ਕਿ ਹੁਣ ਉਹ ਸਾਰੀ ਉਮਰ ਦੇ ਲਈ ਚੱਲ ਫਿਰ ਨਹੀਂ ਸਕਦੀ ਤੇ ਨਾ ਹੀ ਕਦੀ ਉਹ ਕਿਸੇ ਵੀ ਬੱਚੇ ਦੀ ਮਾਂ ਬਣ ਸਕਦੀ ਹੈ। ਅਜਿਹੇ ਔਖੇ ਸਮੇਂ ਵਿੱਚ ਮੁਨੀਬਾ ਨੂੰ ਸਭ ਤੋਂ ਵੱਧ ਲੋੜ ਸੀ ਆਪਣੇ ਪਰਿਵਾਰ ਅਤੇ ਆਪਣੇ ਹਮਸਫਰ ਦੇ ਸਾਥ ਦੀ। ਪਹਿਲੀ ਗੱਲ ਤਾਂ ਆਪਣੇ ਹਮਸਫਰ ਦੀ ਗਲਤੀ ਦੇ ਕਾਰਨ ਹੀ ਉਸ ਦੇ ਨਾਲ ਅਜਿਹਾ ਹਾਦਸਾ ਹੋਇਆ। ਦੂਜਾ, ਜਦੋਂ ਵੀ ਕੋਈ ਵੀ ਦੋ ਜੀ ਪਤੀ ਪਤਨੀ ਦੇ ਬੰਧਨ ਵਿੱਚ ਬੱਝਦੇ ਨੇ ਤਾਂ ਉਹ ਸਿਰਫ ਸੁੱਖ ਦੇ ਸਾਥੀ ਨਹੀਂ ਹੁੰਦੇ, ਦੁੱਖ ਦੇ ਵੀ ਸਾਥੀ ਹੁੰਦੇ ਨੇ। ਪਰ ਇਸ ਔਖੇ ਸਮੇਂ ਦੇ ਵਿੱਚ ਉਸ ਨੂੰ ਦੂਜਾ ਵੱਡਾ ਧੱਕਾ ਲੱਗਦਾ ਹੈ ਜਦੋਂ ਉਸ ਦਾ ਆਪਣਾ ਹੀ ਸ਼ਰੀਕੇ ਹਯਾਤ, ਆਪਣਾ ਹਮਸਫਰ ਉਸ ਨੂੰ ਇਸ ਔਖੇ ਸਮੇਂ ਦੇ ਵਿੱਚ ਛੱਡ ਕੇ ਚਲਾ ਜਾਂਦਾ ਹੈ।
ਮੁਨੀਬਾ ਪੂਰੀ ਤਰ੍ਹਾਂ ਟੁੱਟ ਚੁੱਕੀ ਹੁੰਦੀ ਹੈ। ਸਰੀਰਕ ਤੌਰ ਤੇ ਉਹ ਸਿਰਫ ਬਿਸਤਰ ਤੇ ਲੰਮੀ ਪਈ ਹੁੰਦੀ ਹੈ, ਕੁਝ ਵੀ ਨਹੀਂ ਕਰ ਸਕਦੀ ਤੇ ਮਾਨਸਿਕ ਤੇ ਭਾਵਨਾਤਮਕ ਤੌਰ ਦੇ ਉੱਤੇ ਉਸ ਨੂੰ ਲੱਗਦਾ ਹੈ ਜਿਵੇਂ ਉਹ ਠੱਗੀ ਗਈ ਹੋਵੇ। ਕਹਿੰਦੇ ਨੇ ਕਿ ਜਦੋਂ ਮੁਸੀਬਤਾਂ ਚਾਰੇ ਪਾਸਿਆਂ ਤੋਂ ਤੁਹਾਨੂੰ ਘੇਰ ਲੈਣ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਰੱਬ ਨੇ ਤੁਹਾਡੇ ਲਈ ਇੱਕ ਨਵਾਂ ਰਾਹ ਲੱਭਿਆ ਹੈ। ਮੁਨੀਬਾ ਦੀ ਕਹਾਣੀ ਵੀ ਅਜਿਹੀ ਹੀ ਹੈ। ਜਦੋਂ ਉਹ ਚਾਰੇ ਪਾਸਿਆਂ ਤੋਂ ਟੁੱਟ ਜਾਂਦੀ ਹੈ, ਤਾਂ ਉਹ ਨਵੇਂ ਤੌਰ ਤੇ ਆਪਣੀ ਜ਼ਿੰਦਗੀ ਸ਼ੁਰੂ ਕਰਨ ਬਾਰੇ ਸੋਚਦੀ ਹੈ। ਇੱਕ ਦਿਨ ਉਹ ਹਸਪਤਾਲ ਦੇ ਵਿੱਚ ਆਪਣੇ ਕਮਰੇ ਵਿੱਚ ਬਿਸਤਰ ਤੇ ਪਈ ਹੋਈ ਸੋਚਦੀ ਹੈ ਕਿ ਮੈਂ ਹਾਰ ਨਹੀਂ ਮੰਨਣੀ। ਉਹ ਮੰਗ ਕਰਦੀ ਹੈ ਕਿ ਉਸ ਨੂੰ ਕੁਝ ਰੰਗ ਤੇ ਬ੍ਰਸ਼ ਲੈ ਕੇ ਦਿੱਤੇ ਜਾਣ ਤੇ ਉਹ ਆਪਣੇ ਹਸਪਤਾਲ ਦੇ ਵਿੱਚ ਹੀ ਪੇਂਟਿੰਗ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਹੌਲੀ-ਹੌਲੀ ਬਣਦੀ ਹੈ ਇੱਕ ਵੱਡੀ ਚਿੱਤਰਕਾਰ। ਤੁਹਾਨੂੰ ਦੱਸ ਦਈਏ ਕਿ ਉਹ ਤਕਰੀਬਨ ਦੋ ਸਾਲ ਬੈੱਡ ਦੇ ਉੱਤੇ ਹੀ ਰਹਿੰਦੀ ਹੈ ਤੇ ਇਹਨਾਂ ਸਾਲਾਂ ਦੇ ਵਿੱਚ ਉਹ ਆਪਣੇ ਆਪ ਨੂੰ ਮਾਨਸਿਕ ਤੌਰ ਦੇ ਉੱਤੇ ਮਜ਼ਬੂਤ ਬਣਾਉਣ ਦੀ ਹਰ ਇੱਕ ਕੋਸ਼ਿਸ਼ ਕਰਦੀ ਹੈ। ਜਿਵੇਂ ਹੀ ਉਹ ਥੋੜਾ ਠੀਕ ਹੁੰਦੀ ਹੈ, ਵੀਲ ਚੇਅਰ ਦੇ ਉੱਤੇ ਆਂਦੀ ਹੈ, ਤਾਂ ਸਭ ਤੋਂ ਪਹਿਲਾ ਤੇ ਵੱਡਾ ਫੈਸਲਾ ਉਹ ਕਰਦੀ ਹੈ ਆਪਣੇ ਹਮਸਫਰ ਨੂੰ ਛੱਡਣ ਦਾ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਜਿਸ ਇਨਸਾਨ ਨੇ ਔਖੇ ਸਮੇਂ ਦੇ ਵਿੱਚ ਉਸ ਦਾ ਸਾਥ ਨਹੀਂ ਦਿੱਤਾ, ਹੁਣ ਉਸ ਨੂੰ ਲੋੜ ਹੀ ਨਹੀਂ ਅਜਿਹੇ ਇਨਸਾਨ ਦੀ। ਉਹ ਆਪਣੇ ਹਮਸਫਰ ਨੂੰ ਛੱਡ ਦਿੰਦੀ ਹੈ ਹਮੇਸ਼ਾ ਦੇ ਲਈ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੀ ਹੈ ਤੇ ਬਣਦੀ ਹੈ ਮੋਟੀਵੇਸ਼ਨਲ ਸਪੀਕਰ। ਆਪਣੀ ਹੀ ਸੰਘਰਸ਼, ਹਿੰਮਤ ਤੇ ਜ਼ਿੰਦਗੀ ਦੀ ਕਹਾਣੀ ਉਹ ਲੋਕਾਂ ਨਾਲ ਸਾਂਝਾ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਬਣ ਜਾਂਦੀ ਹੈ ਮੋਟੀਵੇਸ਼ਨਲ ਸਪੀਕਰ। ਇੱਕ ਅਜਿਹੀ ਸਪੀਕਰ ਜਿਸ ਨੂੰ ਸੁਣਨ ਲਈ ਲੋਕ ਘੰਟਿਆਂ ਇੰਤਜ਼ਾਰ ਕਰਦੇ ਨੇ, ਜਿਨ੍ਹਾਂ ਦੇ ਸ਼ਬਦ ਲੋਕਾਂ ਦੇ ਵਿੱਚ ਨਵੀਂ ਜਾਨ ਤੇ ਨਵੀਂ ਰੂਹ ਪਾ ਦਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ B B C ਨੇ ਸੌ ਪ੍ਰਭਾਵਸ਼ਾਲੀ ਔਰਤਾਂ ਦੀ ਸੂਚੀ ਦੇ ਵਿੱਚ ਮੁਨੀਬਾ ਦਾ ਨਾਂ ਸ਼ਾਮਿਲ ਕੀਤਾ ਤੇ ਉਹ ਬਣੀ ਪਾਕਿਸਤਾਨ ਦੀ ਆਇਰਨ ਲੇਡੀ। ਯੂਨਾਈਟਿਡ ਨੇਸ਼ਨਸ ਦੇ ਵਿੱਚ ਪਾਕਿਸਤਾਨ ਦੀ ਉਹ ਨੈਸ਼ਨਲ ਐਮਬੈਸਡਰ ਹੈ। ਇਸ ਤੋਂ ਇਲਾਵਾ ਪੂਰੇ ਵਿਸ਼ਵ ਦੇ ਵਿੱਚ ਪੰਜ ਸੌ ਸ਼ਕਤੀਸ਼ਾਲੀ ਤੇ ਪ੍ਰਭਾਵਸ਼ਾਲੀ ਮੁਸਲਮਾਨਾਂ ਦੀ ਸੂਚੀ ਵਿੱਚ ਵੀ ਮੁਨੀਬਾ ਮਜ਼ਾਰੀ ਦਾ ਨਾਂ ਸ਼ਾਮਿਲ ਹੈ। ਕਹਿੰਦੇ ਨੇ ਕਿ ਔਰਤ ਸੰਪੂਰਨ ਉਦੋਂ ਬਣਦੀ ਹੈ ਜਦੋਂ ਉਹ ਮਾਂ ਬਣਦੀ ਹੈ। ਮੁਨੀਬਾ ਦੇ ਮਨ 'ਚ ਵੀ ਮਾਂ ਬਣਨ ਦੀ ਇੱਛਾ ਸੀ, ਭਾਵੇਂ ਕਿ ਇਸ ਹਾਦਸੇ ਤੋਂ ਬਾਅਦ ਉਹ ਮਾਂ ਨਹੀਂ ਬਣ ਸਕਦੀ ਸੀ, ਪਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਇੱਕ ਬੱਚੇ ਨੂੰ ਗੋਦ ਲੈਂਦੀ ਹੈ। ਦੋ ਹਜ਼ਾਰ ਅੱਠ ਵਿੱਚ ਇਹ ਹਾਦਸਾ ਹੁੰਦਾ ਹੈ, ਯਾਨੀ ਕਿ ਹਾਦਸੇ ਤੋਂ ਚਾਰ ਸਾਲਾਂ ਬਾਅਦ ਉਹ ਇੱਕ ਬੱਚੇ ਨੂੰ ਗੋਦ ਲੈਂਦੀ ਹੈ ਤੇ ਹੁਣ ਉਸ ਦੀ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰਵਰਿਸ਼ ਕਰ ਰਹੀ ਹੈ। ਮੁਨੀਬਾ ਖੁਦ ਦੱਸਦੀ ਹੈ ਕਿ ਜਦੋਂ ਉਹ ਬੱਚੇ ਨੂੰ ਗੋਦ ਲੈਣ ਦੇ ਲਈ ਗਈ, ਵੀਲ ਚੇਅਰ ਤੇ ਸੀ ਤੇ ਉਸਦੇ ਮਨ ਵਿੱਚ ਡਰ ਸੀ ਕਿ ਹੋ ਸਕਦਾ ਹੈ ਕਿ ਮਨਾ ਕਰ ਦਿੱਤਾ ਜਾਵੇ ਕਿ ਕਿਵੇਂ ਇਹ ਇੱਕ ਬੱਚੇ ਦਾ ਪਾਲਣ ਪੋਸ਼ਣ ਕਰੇਗੀ।
ਪਰ ਜਦੋਂ ਉੱਥੇ ਪੁੱਜਦੀ ਹੈ ਤਾਂ ਜਦੋਂ ਉਸ ਨੂੰ ਉਹ ਬੱਚਾ ਗੋਦ ਦਿੱਤਾ ਜਾਂਦਾ ਹੈ, ਉਸ ਦੀ ਗੋਦ ਵਿੱਚ ਬਿਠਾਇਆ ਜਾਂਦਾ ਹੈ, ਤਾਂ ਮੁਨੀਬਾ ਨੂੰ ਉਹ ਕਹਿੰਦੇ ਨੇ ਕਿ ਇਸ ਬੱਚੇ ਲਈ ਸਭ ਤੋਂ ਵਧੀਆ ਮਾਂ ਤੂੰ ਹੀ ਹੋ ਸਕਦੀ ਹੈ। ਸੋ ਇਹ ਸੀ ਕਹਾਣੀ ਪਾਕਿਸਤਾਨ ਦੀ Muniba Mazari ਦੀ, ਜਿਸ ਨੇ ਸਾਬਤ ਕਰ ਦਿੱਤਾ ਕਿ ਜੇਕਰ ਇਨਸਾਨ ਚਾਹੇ ਤਾਂ ਕੁਝ ਵੀ ਹਾਸਲ ਕਰ ਸਕਦਾ ਹੈ ਤੇ ਕੋਈ ਵੀ ਮੁਸੀਬਤ ਜਿਹੜੀ ਹੈ ਉਹ ਉਸ ਨੂੰ ਪਰੇਸ਼ਾਨ ਨਹੀਂ ਕਰ ਸਕਦੀ। ਮੁਨੀਬਾ ਵੀਲ ਚੇਅਰ ਤੇ ਬੈਠ ਕੇ ਉਹ ਬਣ ਜਾਂਦੀ ਹੈ ਦੁਨੀਆ ਦੀ ਵੱਡੀ ਮੋਟੀਵੇਸ਼ਨਲ ਸਪੀਕਰ। ਮੁਨੀਬਾ ਜਿਸਨੇ ਉਹਨਾਂ ਸਾਰੇ ਲੋਕਾਂ ਨੂੰ ਛੱਡ ਦਿੱਤਾ ਜਿਨ੍ਹਾਂ ਨੇ ਔਖੇ ਸਮੇਂ ਵਿੱਚ ਉਸ ਦਾ ਸਾਥ ਛੱਡਿਆ ਸੀ। ਮੁਨੀਬਾ ਜਿਸਨੇ ਇਹ ਤੋੜ ਦਿੱਤਾ ਕਿ ਕੋਈ ਗੱਲ ਨਹੀਂ, ਮੈਂ ਬੱਚੇ ਨੂੰ ਜਨਮ ਨਹੀਂ ਦੇ ਸਕਦੀ ਪਰ ਮੈਂ ਮਾਂ ਬਣ ਸਕਦੀ ਹਾਂ। ਮੁਨੀਬਾ ਜਿਸਨੇ ਸਾਰੀਆਂ ਇਸ ਸਮਾਜਿਕ ਜੋ ਵੀ ਹੱਦਬੰਦੀਆਂ ਹੁੰਦੀਆਂ ਨੇ ਉਹਨਾਂ ਨੂੰ ਤੋੜ ਕੇ ਆਪਣਾ ਨਾਂ ਚਮਕਾਇਆ ਤੇ ਬਣ ਗਈ ਉਹ ਪਾਕਿਸਤਾਨ ਦੀ ਆਇਰਨ ਲੇਡੀ। ਸਲਾਮ ਹੈ ਮੁਨੀਬਾ ਦੇ ਜਜ਼ਬੇ ਨੂੰ। ਇਹੋ ਜਿਹੀਆਂ ਸੱਚੀਆਂ ਘਟਨਾਵਾਂ ਤੇ ਕਹਾਣੀਆਂ ਸੁਣਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਅੱਜ ਇੰਨਾ ਹੀ, ਫੇਰ ਮਿਲਾਂਗੇ ਕਿਸੇ ਨਵੀਂ ਕਹਾਣੀ ਦੇ ਨਾਲ, ਕਿਸੇ ਨਵੀਂ ਘਟਨਾ ਦੇ ਨਾਲ। ਸਤਿ ਸ਼੍ਰੀ ਅਕਾਲ।